ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਖਿਮਾ ਗਹੀ ਬ੍ਰਤੁ ਸੀਲ ਸੰਤੋਖੰ, ਰੋਗ ਨ ਵਿਆਪੈ ਨਾ ਜਮ ਦੋਖੰ। ਮੁਕਤ ਭਏ ਪ੍ਰਭ ਰੂਪ ਨ ਰੇਖੰ। ਜੋਗੀ ਕਉ ਕੈਸਾ ਡਰ ਹੋਏ, ਰੂਖੇ ਬਿਰਖੇ ਗ੍ਰਹਿ ਬਾਹਰੇ ਸੋਏ। ਰਹਾਉ। ਨਿਰਭਉ ਜੋਗੀ ਨਿਰੰਜਨ ਧਿਆਵੈ, ਅਨਦਿਨੁ ਜਾਗੈ ਸਚ ਲਿਵ ਲਾਵੈ। ਸੋ ਜੋਗੀ ਮੇਰੇ ਮਨ ਭਾਵੈ। ਕਾਲ ਜਾਲ ਬ੍ਰਹਮ ਅਗਨੀ ਜਾਰੇ, ਜਰਾ ਮਰਨ ਗਤ ਗਰਭ ਨਿਵਾਰੇ। ਆਪੇ ਤਰੈ ਪਿਤਰੀ ਨਿਸਤਾਰੇ। ਸਤਿਗੁਰ ਸੇਵੇ ਸੋ ਜੋਗੀ ਹੋਏ, ਭੈ ਰਚ ਰਹੈ ਸੋ ਨਿਰਭਉ ਹੋਏ। ਜੈਸਾ ਸੇਵੈ ਤੈਸੋ ਹੋਏ। ਨਰ ਨਿਹ ਕੇਵਲ ਨਿਰਭਉ ਨਾਉ, ਅਨਾਥ ਨਾਥ ਕਰੇ ਬਲੇ ਜਾਉ। ਪੁਨਰਪਿ ਜਨਮ ਨਾਹੀ ਗੁਣ ਗਾਉ। ਅੰਤਰੇ ਬਾਹਰੇ ਏਕੋ ਜਾਣੈ, ਗੁਰ ਕੈ ਸਬਦੇ ਆਪ ਪਛਾਣੈ। ਸਾਚੈ ਸਬਦੇ ਦਰ ਨੀਸਾਣੈ। ਸਬਦੇ ਮਰੈ ਤਿਸ ਨਿਜ ਘਰੇ ਵਾਸਾ, ਆਵੈ ਨ ਜਾਵੈ ਚੂਕੈ ਆਸਾ। ਗੁਰ ਕੈ ਸਬਦੇ ਕਮਲ ਪਰਗਾਸਾ।
ਜੋ ਦੀਸੈ ਸੋ ਆਸ ਨਿਰਾਸਾ। ਕਾਮ ਕ੍ਰੋਧ ਬਿਖ ਭੂਖ ਪਿਆਸਾ। ਨਾਨਕ ਬਿਰਲੇ ਮਿਲਹਿ ਉਦਾਸਾ। ਗਉੜੀ ਮਹੱਲਾ ਪਹਿਲਾ। ਐਸੋ ਦਾਸ ਮਿਲੈ ਸੁਖ ਹੋਈ, ਦੁਖ ਵਿਸਰੈ ਪਾਵੈ ਸਚ ਸੋਈ। ਦਰਸ਼ਨ ਦੇਖੇ ਭਈ ਮਤਿ ਪੂਰੀ, 68 ਮੱਜਨ ਚਰਨ ਹਤੂਰੀ। ਰਹਾਉ। ਨੇਤਰ ਸੰਤੋਖੇ ਏਕ ਲਿਵ ਤਾਰਾ, ਜਿਹਵਾ ਸੂਚੀ ਹਰੇ ਰਸ ਸਾਰਾ। ਸਾਚੋ ਕਰਣੀ ਅਭ ਅੰਤਰ ਸੇਵਾ, ਮਨੁ ਤ੍ਰਿਪਤਾਸਿਆ ਅਲਖ ਅਭੇਵਾ। ਜਹ ਜਹ ਦੇਖਾਉ ਤਹ ਤਹ ਸਾਚਾ, ਬਿਨੁ ਬੂਝੇ ਝਗਰਤ ਜਗ ਕਾਚਾ। ਗੁਰ ਸਮਝਾਵੈ ਸੋਝੀ ਹੋਈ, ਗੁਰਮੁਖ ਵਿਰਲਾ ਬੁਝੈ ਕੋਈ। ਕਰ ਕਿਰਪਾ ਰਾਖ ਹੋ ਰਖਵਾਲੇ, ਬਿਨੁ ਬੂਝੇ ਪਸ਼ੂ ਭਏ ਬੇਤਾਲੇ। ਗੁਰ ਕਹਿਆ ਅਵਰ ਨਹੀਂ ਦੂਜਾ, ਕਿਸ ਕਹੋ ਦੇਖੇ ਕਰਉ ਅਨ ਪੂਜਾ। ਸੰਤ ਹੇਤੇ ਪ੍ਰਭ ਤ੍ਰਿਭਵਨ ਧਾਰੇ, ਆਤਮ ਚੀਨੈ ਸੋ ਤਤ ਵਿਚਾਰੇ। ਸਾਚੁ ਹਿਰਦੈ ਸਾਚੁ ਪ੍ਰੇਮ ਨਿਵਾਸ, ਪ੍ਰਣਵਤੇ ਨਾਨਕ ਹਮ ਤਾ ਕੇ ਦਾਸ।
ਗਉੜੀ ਮਹੱਲਾ ਪਹਿਲਾ। ਬ੍ਰਹਮੈ ਗਰਬ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤੇ ਪੜੀ ਪਛੁਤਾਨਿਆ। ਜਹ ਪ੍ਰਭ ਸਿਮਰੇ ਤਹੀ ਮਨ ਮਾਨਿਆ। ਐਸਾ ਗਰਬ ਬੁਰਾ ਸੰਸਾਰੈ, ਜਿਸੁ ਗੁਰ ਮਿਲੈ ਤਿਸੁ ਗਰਬ ਨਿਵਾਰੈ। ਬਾਲੇ ਰਾਜਾ ਮਾਇਆ ਅਹੰਕਾਰੀ, ਜਗਨ ਕਰੈ ਬਹ ਭਾਰ ਅਫਾਰੀ। ਬਿਨੁ ਗੁਰ ਪੁੱਛੇ ਜਾਏ ਪਿਆਰੀ। ਹਰੀ ਚੰਦ ਦਾਨ ਕਰੈ ਜਸੁ ਲੇਵੈ, ਬਿਨੁ ਗੁਰ ਅੰਤ ਨ ਪਾਏ ਅਪੇਵੈ। ਆਪੇ ਭੁਲਾਏ ਆਪੇ ਮਤਿ ਦੇਵੈ। ਦੁਰਮਤਿ ਹਰਨਾਖਸੁ ਦੁਰਾਚਾਰੀ, ਪ੍ਰਭੂ ਨਾਰਾਇਣ ਗਰਬ ਪ੍ਰਹਾਰੀ। ਪ੍ਰਹਲਾਦ ਉਧਾਰੇ ਕਿਰਪਾ ਧਾਰੀ। ਭੂਲੋ ਰਾਵਣ ਮੁਗਧ ਅਚੇਤੇ, ਲੂਟੀ ਲੰਕਾ ਸੀਸ ਸਮੇਤੇ। ਗਰਬੇ ਗਿਆ ਬਿਨੁ ਸਤਿਗੁਰ ਹੇਤੇ। ਸਹਸ ਬਾਹੁ ਮਧੁ ਕੀਟ ਮਹਿ ਖਾਸਾ, ਹਰਨਾਖ ਸੁਲੇ ਨਖ ਹੋ ਬਿਧਾਸਾ। ਦੈਤ ਸੰਘਾਰੇ ਬਿਨੁ ਭਗਤ ਅਭਿਆਸਾ। ਜਰਾ ਸੰਧੇ ਕਾਲ ਜਮੁਨ ਸੰਘਾਰੇ, ਰਕਤ ਬੀਜੁ ਕਾਲੋ ਨੇਮ ਬਿਦਾਰੇ। ਦੈਤ ਸੰਘਾਰੇ ਸੰਤ ਨਿਸਤਾਰੇ, ਆਪੇ ਸਤਿਗੁਰ ਸ਼ਬਦ ਵਿਚਾਰੇ। ਦੂਜੈ ਪਾਏ ਦੈਤ ਸੰਘਾਰੇ। ਗੁਰਮੁਖੇ ਸਾਚੇ ਭਗਤ ਨਿਸਤਾਰੇ।
ਬੂਢਾ ਦੁਰਜੋਧਨ ਪਤਿ ਖੋਈ, ਰਾਮ ਨ ਜਾਣਿਆ ਕਰਤਾ ਸੋਈ। ਜਨ ਕਉ ਦੁਖੇ ਪਚੈ ਦੁਖ ਹੋਈ। ਜਨਮੇਜੈ ਗੁਰ ਸ਼ਬਦ ਨ ਜਾਣਿਆ, ਕਿਉ ਸੁਖ ਪਾਵੈ ਭਰਮੇ ਭੁਲਾਨਿਆ। ਏਕੂ ਤੇਲੋ ਭੂਲੇ ਬਹਰੇ ਪਛੋਤਾਨਿਆ। ਕੰਸੁ ਕੇਸੁ ਚਾਂਡੂਰ ਨ ਕੋਈ, ਰਾਮ ਨ ਚੀਨਿਆ ਆਪਣੀ ਪਤਿ ਖੋਈ। ਬਿਨੁ ਜਗਦੀਸ਼ ਨ ਰਾਖੈ ਕੋਈ, ਬਿਨੁ ਗੁਰ ਗਰਬ ਨ ਮੇਟਿਆ ਜਾਏ। ਗੁਰਮਤਿ ਧਰਮ ਧੀਰਜੁ ਹਰਿ ਨਾਏ। ਨਾਨਕ ਨਾਮ ਮਿਲੈ ਗੁਣ ਗਾਏ। ਗਉੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕੇ ਚੜਾਵਾ, ਪਾਟ ਪਟੰਬਰ ਪਹਿਰੇ ਹੜਾਵਾ। ਬਿਨੁ ਹਰਿ ਨਾਮ ਕਹਾ ਸੁਖ ਪਾਵਾ। ਕਿਆ ਪਹਿਰਾਉ ਕਿਆ ਓਢੇ ਦਿਖਾਵਾ, ਬਿਨੁ ਜਗਦੀਸ਼ ਕਹਾ ਸੁਖ ਪਾਵਾ। ਰਹਾਉ। ਕਾਨੀ ਕੁੰਡਲ ਗਲੇ ਮੋਤੀਆਂ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ। ਬਿਨੁ ਜਗਦੀਸ਼ ਕਹਾ ਸੁਖ ਭਾਲਾ। ਨੈਣ ਸਲੋਨੀ ਸੁੰਦਰ ਨਾਰੀ, ਖੋੜ ਸਿਗਾਰ ਕਰੈ ਅਤਿ ਪਿਆਰੀ। ਬਿਨੁ ਜਗਦੀਸ਼ ਭਜੇ ਨਿਤ ਖੁਆਰੀ। ਦਰ ਘਰ ਮਹਲਾ ਸੇਜ ਸੁਖਾਲੀ, ਅਹਿਨੇਸੇ ਫੂਲ ਵਿਛਾਵੈ ਮਾਲੀ। ਬਿਨੁ ਹਰਿ ਨਾਮ ਸੋ ਦੇਹ ਦੁਖਾਲੀ। ਹੈਵਰ ਗੈਵਰ ਨੇਜੇ ਵਾਜੇ, ਲਸ਼ਕਰ ਨੇਬ ਖਵਾਸੀ ਪਾਜੇ।
ਬਿਨੁ ਜਗਦੀਸ਼ ਝੂਠੇ ਦਿਵਾਜੇ। ਸਿੱਧ ਕਹਾਵੋ ਰਿੱਧੇ ਸਿੱਧੇ ਬੁਲਾਵੋ, ਤਾਜ ਕੁਲਹ ਸਿਰ ਛਤਰ ਬਨਾਵੋ। ਬਿਨੁ ਜਗਦੀਸ਼ ਕਹਾ ਸਚ ਪਾਵੋ। ਖਾਨ ਮਲੂਕ ਕਹਾਵੋ ਰਾਜਾ, ਅਬੇ ਤਬੇ ਕੂੜੇ ਹੈ ਪਾਜਾ। ਬਿਨੁ ਗੁਰ ਸ਼ਬਦ ਨ ਸਵਰੈ ਸੇ ਕਾਜਾ। ਹਉਮੈ ਮਮਤਾ ਗੁਰ ਸ਼ਬਦ ਵਿਸਾਰੀ, ਗੁਰਮਤਿ ਜਾਣਿਆ ਹਿਰਦੈ ਮੁਰਾਰੀ। ਪ੍ਰਣਵਤ ਨਾਨਕ ਸਰਣ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।